ਅੱਜ ਬੀਜੇਪੀ, Congress ਅਤੇ ਅਕਾਲੀ ਦਲ ਸਮੇਤ Punjab ਦੀਆਂ ਹੋਰਾਂ ਪਾਰਟੀਆਂ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਹਲਕਾ ਸੈਂਟਰਲ ਤੋਂ Aam Aadmi Party ਦੇ ਨਾਲ ਜੁੜੇ। ਦੱਸ ਦਈਏ ਕਿ ਗੁਰਪ੍ਰੀਤ ਗੋਗੀ ਅਤੇ ਅਸ਼ੋਕ ਪਰਾਸ਼ਰ ਪੱਪੀ ਸਮੇਤ ਮਦਨ ਲਾਲ ਬੱਗਾ ਦੀ ਅਗਵਾਈ ਦੇ ਹੇਠ ਇਹਨਾਂ ਲੋਕਾਂ ਨੇ ਆਪ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਇਹਨਾਂ ਪਹੁੰਚੇ ਆਪ ਆਗੂਆਂ ਨੇ ਵੀ ਇਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਇਸ ਪਾਰਟੀ ਦੇ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ। ਅਤੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਗਰ ਨਿਗਮ ਚੋਣਾਂ ਨੂੰ ਲੈ ਕੇ Aam Aadmi Party ਦੀ ਅੱਗੇ ਦੀ ਰਣਨੀਤੀ ਕੀ ਹੈ, ਆਓ ਸੁਣਦੇ ਹਾਂ।
ਡੇਟ ਤੇ ਸਹੀ ਟਾਈਮ ਤੇ ਹੋਣਗੇ, ਕਿਉਂਕਿ ਛੇ ਮਹੀਨੇ ਦਾ ਟਾਈਮ ਹੁੰਦਾ ਕਾਰਪੋਰੇਸ਼ਨ ਇਲੈਕਸ਼ਨ ਕਰਾਉਣ ਦਾ। ਜਿਹੜੀ ਡੇਟ ਤੋਂ ਡੇਟ ਡੇਟ ਐਕਸਪਾਇਰ ਹੁੰਦੀ ਹੈ, ਉਹਦੇ ਵਿੱਚ ਸਾਡੇ ਕੋਲ ਹਾਲੇ ਸਾਢੇ ਤਿੰਨ ਮਹੀਨੇ ਹੈਗੇ। ਤੁਹਾਨੂੰ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਡੇਟ ਦਾ ਕਿ ਕਿਹੜੀ ਡੇਟ ਨੂੰ ਇਲੈਕਸ਼ਨ ਹੋਣ ਜਾ ਰਹੇ। ਮਤਲਬ ਕਿ ਦੋ ਕੁ ਮਹੀਨੇ ਦਾ ਇੰਤਜ਼ਾਰ ਹੈ। ਦੋ ਮਹੀਨੇ ਦੇ ਵਿੱਚ ਅਸੀਂ ਟੋਟਲੀ ਪਾਈਪਲਾਈਨ ਦੇ ਵਿੱਚ ਸਿਸਟਮ ਜਿਹੜਾ ਸਾਡਾ ਹੈਗਾ, ਚਾਹੇ ਵਾਰਡਬੰਦੀਆਂ ਦਾ, ਚਾਹੇ ਸਾਡੇ Punjab ਦੇ ਸਟਰਕਚਰ ਦਾ, ਚਾਹੇ ਜਿੰਨੀਆਂ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਹੋਣੇ ਨੇ, ਉਹਨੂੰ ਸਮੂਥਲੀ ਜਿਹੜੀਆਂ ਪਿਛਲੀ ਪਾਰਟੀਆਂ, ਜਿਹੜੀਆਂ ਰਵਾਇਤੀ ਪਾਰਟੀਆਂ ਧੱਕੇ ਨਾਲ ਸੱਜਾ ਖੱਬਾ ਕਰ ਗਏ ਸੀ ਵਾਰਡਾਂ ਦੇ ਵਿੱਚ, ਉਹ ਬੜੇ ਯੂਨਾਨੀਮਸਲੀ ਪਿਆਰ ਦੇ ਨਾਲ ਬੈਠ ਕੇ ਅਸੀਂ ਸਿੱਧਾ ਕਰ ਰਹੇ ਹਾਂ। ਔਰ ਤਕਰੀਬਨ ਲੋਕ ਹਿੱਤ ਵਾਸਤੇ, ਲੋਕਾਂ ਨੂੰ ਕਿਤੇ ਦਿੱਕਤ ਮੁਸ਼ਕਲ ਨਾ ਆਵੇ, ਉਸ ਹਿਸਾਬ ਨਾਲ ਵਾਰਡ ਬਣਾ ਕੇ ਲੋਕਾਂ ਦੇ ਕਲੀਅਰਲੀ ਵਾਰਡ ਵਧੀਆ ਇਲੈਕਸ਼ਨ ਕਰਾਵਾਂਗੇ। ਸਿਰਫ ਦੋ ਮਿੰਟ ਦੀ ਦੋ ਕੁ ਮਹੀਨੇ ਦੀ ਪ੍ਰੋਸੈਸ ਹੈ ਜਿਹੜਾ ਉਹ ਸਾਹਮਣੇ ਆਉਣਾ। ਉਸ ਤੋਂ ਬਾਅਦ ਤੁਹਾਡੇ ਇਲੈਕਸ਼ਨ ਕਾਰਪੋਰੇਸ਼ਨ ਦੇ ਹੋਣਗੇ।
ਵਾਰਡ ਪਚਾਨਵੇਂ ਰਹਿਣਗੇ ਕਿ ਵਧਣਗੇ?
ਵਾਰਡ ਪਚਾਨਵੇਂ ਰਹਿਣਗੇ, ਵਾਰਡ ਨਹੀਂ ਵਧਾਉਣੇ, ਵਾਰਡ ਸੇਮ ਉਹੀ ਰਹਿਣਗੇ। ਜੋ ਸਾਡੀ ਗਿਣਤੀ ਹੈ ਪ੍ਰਥਾ ਦੇ ਹਿਸਾਬ ਨਾਲ, ਪ੍ਰੋਟੋਕੋਲ ਦੇ ਹਿਸਾਬ ਨਾਲ, ਉਹ ਦੇ ਰਹੇਗੀ।
ਤੇ ਜਿਹੜੇ ਆਪਣੀ ਅ, ਤੁਹਾਡਾ ਜਿਹੜਾ ਮੈਪ ਤਿਆਰ ਹੋਣਾ ਸੀਗਾ, ਉਹ 'ਚ ਕਿੰਨਾ ਟਾਈਮ ਰਹਿ ਗਿਆ? ਕਿਉਂਕਿ
ਕੋਈ ਤਿਆਰ ਨਹੀਂ, ਤਕਰੀਬਨ ਸਾਡਾ ਤਕਰੀਬਨ ਨੇੜੇ ਤੇੜੇ ਹੈ, ਕਿਸੇ ਦਾ ਨੱਬੇ ਪੈਸੇ ਆ, ਕਿਸੇ ਦਾ ਪੱਚੀ।
ਪਬਲਿਸ਼ ਹੋ ਸਕਦਾ ਕੋਈ ਰੀਸੈਂਟਲੀ? ਕੋਈ ਰੀਸੈਂਟਲੀ ਇਤਰਾਜ਼ ਵਗੈਰਾ ਲੈਣ ਵਾਸਤੇ ਕਦ ਤੱਕ ਆ ਸਕਦਾ ਹੁਣ?
ਹਾਂਜੀ ਹਾਂ, ਉਹ ਹਾਰਡਲੀ ਹੋਰ ਦਸ ਦਿਨ ਜਾਂ ਪੰਦਰਾਂ ਦਿਨ ਦੇ ਵਿੱਚ ਵਿੱਚ।
ਕੱਲ ਮੈਂ ਕਿਹਾ ਮੀਟਿੰਗ ਵੀ ਸੀ ਨਾ ਪਰਸੋਂ ਸ਼ਾਇਦ ਤੁਹਾਡੀ।
ਪਰਸੋਂ ਸਾਡੀ ਮੀਟਿੰਗ ਸੀਗੀ, ਉਹਦੇ ਵਿੱਚ ਕਾਫੀ ਹੱਦ ਤੱਕ ਕਲੀਅਰ ਹੋ ਚੁੱਕਿਆ, ਕੋਈ ਐਸੀ ਗੱਲ ਨਹੀਂ ਹੈ। ਹੋਰ ਦਸ ਬਾਰਾਂ ਦਿਨ ਤੱਕ ਅਸੀਂ ਉਹਨੂੰ ਲੋਕਲ ਗੌਰਮੈਂਟ ਵੱਲੋਂ ਹੋਣਾ, ਲੋਕਲ ਗੌਰਮੈਂਟ ਨੇ ਇਤਰਾਜ਼ ਵਾਸਤੇ ਲਗਾਉਣਾ, ਉਹ ਲਗਾ ਦੇਣਗੇ।
ਤੁਸੀਂ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਪਰ ਤੁਹਾਡਾ ਜਿਹੜਾ ਅ, ਜਿਹੜਾ ਸੰਗਠਨ ਦਾ ਕੋਈ ਬੰਦਾ ਨਹੀਂ ਦਿਖਦਾ ਇੱਥੇ, ਕੀ ਕੀ
ਅੱਜ ਜਿਸ ਤਰ੍ਹਾਂ Aam Aadmi Party 'ਚ ਸ਼ਾਮਲ ਹੋ ਰਹੇ ਆ, ਪਰ ਸੰਗਠਨ ਜਿਹੜਾ
ਹਾਂ, ਐਕਚੁਅਲੀ ਸਾਡੇ ਪ੍ਰਧਾਨ ਸਾਹਿਬ ਉਹ ਬਾਹਰ ਗਏ ਹੋਏ ਨੇ, ਆਊਟ ਆਫ ਸਟੇਟ ਨੇ। ਉਹ ਜਦੋਂ ਆ ਜਾਣਗੇ, ਨੈਚੁਰਲੀ ਉਹਨਾਂ ਨਾਲ ਗੱਲਬਾਤ ਪ੍ਰੈਸ਼ਰ ਸਾਹਿਬ ਨੇ ਕਰ ਲਈ ਹੋਈ ਹੈ। ਉਹ ਅੱਜ ਕਿਹੜਾ ਛੱਤੀਸਗੜ੍ਹ ਗਏ ਹੋਏ ਨੇ ਅਤੇ ਅਸੀਂ ਉੱਪਰੋਂ ਮਨਜ਼ੂਰੀ ਲੈ ਕੇ ਆਲਰੇਡੀ ਸਾਡਾ ਜਿਹੜਾ ਸੰਗਠਨ ਹੈ Punjab ਦੇ ਸਾਡੇ ਜਨਰਲ ਸਕੱਤਰ ਨੇ ਬਰਸਟ ਸਾਹਿਬ, ਬਰਸਟ ਸਾਹਿਬ ਨੂੰ ਗੱਲ ਕਰਕੇ ਤੇ ਜੁਆਇਨ ਕਰਾਇਆ।
ਸੰਗਠਨ ਵੱਲੋਂ ਹੀ ਹੋਇਆ ਸਾਨੂੰ ਹੁਕਮ।
ਤੇ ਸਰ, ਟਿਕਟਾਂ ਦਾ ਤੁਸੀਂ ਜਿਹੜਾ ਹੈਗਾ ਉਹਦਾ ਕੀ ਇਸ ਟਾਈਮ ਕੋਈ ਪਲਾਨ ਆਊਟ ਚੌਕ ਆਊਟ ਕੀਤਾ?
ਉਹਦੇ ਵਿੱਚ ਪਲਾਨ ਆਊਟ ਇਹੀ ਹੈ ਕਿ ਸਾਡੀ ਪਾਰਟੀ ਜਿਹੜੀ Aam Aadmi Party ਹੈ, ਉਹਦੇ ਵਿੱਚ ਸਰਵੇ ਹੁੰਦੇ ਨੇ, ਬਕਾਇਦਾ ਸਰਵੇ ਹੋਣਗੇ। ਜੇ ਜਿਹੜੇ ਸਾਡੇ ਕੱਦਵਾਰ, ਜਿਹੜੇ ਲੋਕਾਂ ਦੇ ਹਿੱਤ ਵਾਸਤੇ ਲੋਕ ਅੱਛੇ ਹੋਣਗੇ, ਪਾਰਟੀ ਉਹਨਾਂ ਨੂੰ ਟਿਕਟਾਂ ਦੇਗੀ।
ਐਮਐਲਏਸ ਦੀਆਂ ਵੀ ਕੁਝ ਰਿਕਮੈਂਡੇਸ਼ਨ ਚੱਲਣਗੀਆਂ ਜਾਂ ਜਾਂ ਸਿਰਫ ਪਾਰਟੀ ਪਿਓਰ?
ਬਿਲਕੁਲ, ਐਮਐਲਏ ਦੇ ਮੈਂਬਰ ਹੋਣਗੇ ਜੀ, ਸੰਗਠਨ ਸੰਗਠਨ ਦੇ ਮੈਂਬਰ ਹੋਣਗੇ Punjab ਤੋਂ। ਉਹਦੇ ਵਿੱਚ ਸਾਰੇ ਹੀ ਤਕਰੀਬਨ ਟੀਮ ਵਰਕ ਹੋਏਗਾ। ਸਾਡੇ ਸਾਡੇ ਪ੍ਰਭਾਰੀ ਨੇ Punjab ਦੇ ਮਾਨਯੋਗ ਸਰ ਜਰਨੈਲ ਸਿੰਘ ਜੀ, ਉਹਨਾਂ ਦੀ ਦੇਖ ਦੇਖ 'ਚ ਹੋਣਗੇ। ਸਾਡੇ ਜਨਰਲ ਸੈਕਟਰੀ ਬਰਸਟ ਸਾਹਿਬ ਨੇ, ਉਹਨਾਂ ਦੀ ਦੇਖ ਰੇਖ ਦੇ ਇਲੈਕਸ਼ਨ ਹੋਣਗੇ। ਉਹਦੇ ਵਿੱਚ ਜਿੱਥੇ ਤੱਕ ਸਾਡਾ ਯੋਗਦਾਨ ਹੋਏਗਾ, ਸਾਡੇ ਕੋਲ ਰਿਕਮੈਂਡੇਸ਼ਨ ਲੈਣਗੇ। ਅਸੀਂ ਆਪਣੇ ਹਰ ਵਾਰਡ ਦੇ ਵਿੱਚੋਂ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਸਾਡੇ ਪਾਰਟੀ ਦੇ ਕੰਮ ਕਰਨ ਵਾਲੇ ਨੁਮਾਇੰਦੇ ਨੇ, ਜਿਹਨੂੰ ਆਪਾਂ ਕਹਿ ਸਕਦੇ ਵੀ ਕੌਂਸਲ ਦੇ ਲਾਇਕ ਨੇ, ਅਸੀਂ ਉਹਨਾਂ ਦੇ ਨਾਮ ਭੇਜਾਂਗੇ, ਪਾਰਟੀ ਉਹ ਚੂਜ਼ ਕਰੇਗੀ।
ਜਿਹੜਾ ਹਜੇ ਵਾਰਡਾਂ ਦੇ ਵਾਈਜ਼ ਆਪਣੇ ਬੋਰਡ ਵਗੈਰਾ ਲਗਾ ਕੇ ਸੋਚ ਰਿਹਾ ਵੀ ਸ਼ਾਇਦ ਸਾਨੂੰ ਟਿਕਟ ਮਿਲ ਜੇਗੀ, ਕੋਈ ਕੰਪਲਸਰੀ ਨਹੀਂ ਟਿਕਟ
ਸਰ
ਨਹੀਂ, ਹਰ ਬੰਦਾ, ਮੈਂ ਵੀ ਸੀਗਾ, ਦੇਖੋ ਮੇਰੀ ਗੱਲ ਸੁਣੋ, ਮੇਰਾ ਹਲਕਾ, ਮੇਰਾ ਪਰਿਵਾਰ, ਮੈਂ ਵੀ ਲਗਾਏ ਸੀਗੇ, ਪ੍ਰੈਸ਼ਰ ਸਾਹਿਬ ਨੇ ਲਗਾਏ ਸੀਗੇ, ਇਹਨਾਂ ਦੇ ਅਗੇਂਸਟ ਜਿਹੜੇ ਸੀ ਉਹਨਾਂ ਨੇ ਵੀ ਲਗਾਏ ਸੀ, ਜਿਹੜੇ ਮੇਰੇ ਅਗੇਂਸਟ ਸੀ ਉਹਨਾਂ ਨੇ ਵੀ ਲਗਾਏ ਸੀ।
ਉਹਨਾਂ ਨੂੰ?
ਜਦੋਂ ਪਾਰਟੀ ਨੇ ਸਰਵੇ ਕਰ ਲਿਆ, ਪਾਰਟੀ ਨੇ ਸਰਵੇ ਕਰਕੇ ਮੈਨੂੰ ਟਿਕਟ ਦਿੱਤੀ, ਮੈਂ ਯੋਗ ਸਮਝਿਆ ਤਾਂ ਮੈਨੂੰ ਟਿਕਟ ਦਿੱਤੀ।
ਸਰ ਵਲੰਟੀਅਰਸ ਦੇ ਵਿੱਚੋਂ ਹੀ ਅ, ਜਿਹੜਾ ਤੁਸੀਂ ਚੂਜ਼ ਕਰੋਗੇ ਜਾਂ ਕਈ ਵਾਰ ਹੁੰਦਾ ਕਿ ਐਨ ਮੌਕੇ ਤੇ
ਬੱਗਾ ਜੀ, ਸਭ ਤੋਂ
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਦੇਖੋ ਮੇਰੀ ਗੱਲ ਸੁਣੋ, ਸਾਡੀ ਜਿਹੜੀ ਪਾਰਟੀ ਹੈ,
ਜਿਹਨੂੰ ਜਨਤਾ ਚਾਹੂਗੀ ਇਲਾਕੇ ਦੀ, ਜਿਹਨੂੰ ਜਨਤਾ ਕਹੂਗੀ ਵੀ ਅਸੀਂ ਇਹ ਸਾਡਾ ਸੇਵਾਦਾਰ ਆ, ਉਹਨੂੰ ਟਿਕਟ ਮਿਲਣੀ ਹੈ। Congress ਤੇ ਭਾਜਪਾ ਹੈ ਨਹੀਂ ਕਿ ਵੀ ਉੱਪਰ।
ਜੇ ਸੇਵਾਦਾਰ ਹੀ ਹੋਰ ਪਾਰਟੀ ਤੋਂ ਵੀ ਹੋਇਆ ਜੀ?
ਨਹੀਂ ਨਹੀਂ, ਸੇਵਾ।
ਨਹੀਂ ਨਹੀਂ, ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਮੈਂ ਦੱਸ ਦਿੰਦਾ, ਕਲੀਅਰ ਕਰ ਦਿੰਦਾ ਉਹਦੇ 'ਚ ਕੀ ਹੈਗਾ ਕਿ ਹਰ ਦਾਇਰੇ ਦੇ ਉੱਪਰ ਬਿਲਕੁਲ ਸੀਐਮ ਸਾਹਿਬ ਦੀ ਨਿਗਾਹ। ਸੀਐਮ ਸਾਹਿਬ ਨੂੰ ਐਸੀ ਕੋਈ ਐਸੀ ਗੱਲ ਨਹੀਂ ਹੈ ਜਿਹੜੀ ਸੀਐਮ ਸਾਹਿਬ ਦੇ ਨੋਟਿਸ ਜਾਂ ਉਹਦੀ ਨਿਗਾਹ 'ਚ ਨਾ ਹੋਵੇ। ਉਹਨਾਂ ਨੇ ਇੱਕ ਇੱਕ ਗੱਲ ਸਾਨੂੰ ਪੁੱਛੀ ਆ, ਅਸੀਂ ਉਹਨਾਂ ਦੇ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਹੋਏਗਾ। ਮੇ ਵੀ ਕਿ ਸੋਮਵਾਰ ਸ਼ਾਮੀ ਚਾਰ ਵਜੇ ਤੋਂ ਬਾਅਦ ਜਾਂ ਪੰਜ ਵਜੇ ਕੋਈ ਪ੍ਰੈਸ ਕਾਨਫਰੰਸ ਕਰਨ ਜਾਂ ਇਹੋ ਜਿਹੇ ਮੈਟਰ ਤੇ ਕਿ ਜਿਹੜੀਆਂ ਡਾਇਰੈਕਸ਼ਨਾਂ ਨੇ ਉਹ ਨੀਚੇ ਤੱਕ ਬਿਲਕੁਲ ਐਨ ਪਾਰਦਰਸ਼ੀ ਹੋ ਕੇ ਨਿਕਲਣਗੀਆਂ। ਅਫੀਸਰ ਸਾਹਿਬਾਨ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੂੰ ਅਸੀਂ ਮਜਬੂਰ ਕਰ ਦੇਂਗੇ ਕੰਮ ਕਰਨ ਵਾਸਤੇ। ਪਬਲਿਕ ਦੇ ਹਿੱਤ ਵਾਸਤੇ ਕੰਮ ਹੋਣਗੇ, ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਸਾਡਾ ਕੋਈ ਵੀ ਪਬਲਿਕ ਦਾ ਆਦਮੀ ਪਰੇਸ਼ਾਨ ਹੋਵੇ, ਕਿਸੇ ਵਿੰਡੋ ਤੇ ਜਾ ਕੇ ਉਹਨੂੰ ਵੇਟ ਕਰਨੀ ਪਵੇ। ਇੱਦਾਂ ਦਾ ਅਸੀਂ ਲੈ ਕੇ ਆ ਰਹੇ ਹਾਂ।
ਸਰ, ਇੱਕ ਪੈਂਤੀ ਸੌ ਦੇ ਕਰੀਬ ਇੱਕ ਜਿਹੜੀਆਂ ਆਨਲਾਈਨ ਲੋਕਾਂ ਨੇ ਅਪਲਾਈ ਕੀਤਾ ਸੀਗਾ, ਉੱਥੇ ਫਿਗਰ ਘਟਾਉਣ ਵਾਸਤੇ ਬਰਥ ਸਰਟੀਫਿਕੇਟ ਤੋਂ ਤਿੰਨ ਹਜ਼ਾਰ ਦੀਆਂ ਤਿੰਨ ਹਜ਼ਾਰ ਐਪਲੀਕੇਸ਼ਨਾਂ ਕੈਂਸਲ ਕਰਤੀਆਂ ਵੀ ਇਹ ਜੇ ਤੁਸੀਂ ਇੱਥੇ ਰੱਖੋ ਨਾ, ਪੈਂਡਿੰਗ ਪੈਂਡੈਂਸੀ ਦਿਖਾਈ ਜਾਂਦੀ ਹੈ।
ਕਈ ਵਾਰਡਾਂ ਦੇ ਬੱਗਾ ਜੀ।
ਉਹ ਲੋਕ ਪਰੇਸ਼ਾਨ ਹੋ ਰਹੇ ਨੇ। ਇੱਕ ਵਾਰ ਦੀ ਫੀਸ ਇੱਕ ਸੌ ਪੰਤਾਲੀ ਰੁਪਏ ਆ, ਜਿਹੜਾ ਬਾਰ ਉੱਥੇ ਬਾਰ-ਬਾਰ ਉਹਨਾਂ ਨੂੰ ਫੋਟੋ ਕਰਾਉਣੀ ਪਊਗੀ। ਉਹਦੇ ਲਈ ਅਫਸਰ ਕਹਿੰਦੇ ਨੇ ਪੈਂਡੈਂਸੀ ਨਾ ਰਵੇ, ਸਿਰਫ ਕਲਿੱਕ ਕਰਕੇ ਰਿਜੈਕਟ ਕਰ ਦਿਓ, ਭੇਜ ਦਿਓ ਵੀ ਆਬਜੈਕਸ਼ਨ ਲਾ ਦਿਓ। ਕਈਆਂ ਦੇ ਆਬਜੈਕਸ਼ਨ ਇਹੋ ਜਿਹੇ ਨੇ ਜਿਹੜੇ ਕਿ ਸੋਚ ਨਹੀਂ ਸਕਦੇ, ਮਾਂ ਦਾ ਨਾਮ ਲਿਖਿਆ ਵੀ ਮਾਂ ਦਾ ਨਾਮ ਦਾ ਸਰਟੀਫਿਕੇਟ ਲੈ ਕੇ ਆਓ। ਇਹੋ ਜਿਹੀਆਂ ਗੱਲਾਂ ਨੂੰ ਥੋੜ੍ਹਾ ਜਿਹਾ ਅਫਸਰਾਂ ਨੂੰ ਕਿਹਾ ਜਾਏ।
ਉਹਦੇ ਵਿੱਚ ਕੀ ਹੋਏਗਾ, ਉਹਦੇ ਵਿੱਚ ਸੀਐਮ ਸਾਹਿਬ ਅਸੀਂ ਦੋਨਾਂ ਨੇ ਰਲ ਕੇ ਅਸੀਂ ਗੱਲ ਵੀ ਕੀਤੀ ਸੀਐਮ ਸਾਹਿਬ ਨੂੰ, ਕਿਉਂਕਿ ਇੱਕ ਐਫੀਡੇਵਿਟ ਬਣਾਉਣਾ ਤੇ ਖਰਚ ਨਹੀਂ ਕਰਾਉਣਾ ਪਬਲਿਕ ਦਾ ਸੀ ਕੋਈ ਵੀ ਪੈਸਾ ਵੀ। ਜੇ ਖੁੱਲ ਖੁਦ ਕਹਿ ਰਿਹਾ ਕਿ ਮੇਰਾ ਨਾਮ ਇਹ ਹੈ, ਮੇਰੀ ਡੇਟ ਇਹ ਹੈ, ਉਹਦੀ ਵੈਲਿਡ ਹੋਏਗੀ। ਨੰਬਰ ਤੋਂ ਮੈਂ ਤੁਹਾਨੂੰ ਸੋਮਵਾਰ ਤੱਕ ਵੇਟ ਕਰੋ, ਤੋਂ ਸੋਮਵਾਰ ਤੋਂ ਬਾਅਦ ਤੁਹਾਨੂੰ ਅਸੀਂ ਆਪ ਖੁਦ ਦੱਸਾਂਗੇ, ਆਪ ਬੁਲਾਵਾਂਗੇ, ਤੁਹਾਨੂੰ ਇਨਵਾਈਟ ਕਰਾਂਗੇ, ਉਹ ਸਾਰਾ ਤੁਹਾਨੂੰ ਦੱਸਾਂਗੇ ਸਾਡਾ ਕੀ ਕਾਰ ਹੈ। ਸੋਮਵਾਰ ਦੀ ਸਾਡੀ ਮੀਟਿੰਗ ਹੈ।
ਗੋਗੀ ਜੀ, ਇੱਕ ਤੁਸੀਂ ਦੇਖਿਆ ਹੋਣਾ, ਅਖਬਾਰਾਂ ਪੜ੍ਹੀਆਂ ਹੋਣੀਆਂ ਨੇ, ਛੁੱਟੀ ਵਾਲੇ ਦਿਨ, ਈਦ ਵਾਲੇ ਦਿਨ ਆਰਟੀਓ।
ਬੜੀ ਖੁਸ਼ੀ ਦੀ ਗੱਲ ਹੈ, ਕਿ Aam Aadmi Party ਦਾ ਪਰਿਵਾਰ ਵੱਡਾ ਹੋਣ ਜਾ ਰਿਹਾ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ Congress ਤੋਂ ਸਾਡੇ ਭਰਾ ਹਲਕਾ ਸੈਂਟਰ ਤੋਂ ਜਿਹੜੀ Aam Aadmi Party ਦੀਆਂ ਨੀਤੀਆਂ, Aam Aadmi Party ਦੇ ਕੰਮਾਂ ਨੂੰ, ਕਿਉਂਕਿ ਸਵਾ ਸਾਲ ਦੇ ਵਿੱਚ ਜੋ Aam Aadmi Party ਦੇ ਕੰਮ ਲੋਕਾਂ ਦੇ ਵਿੱਚ ਉਸਾਰੀ ਦੇ ਰੂਪ ਦੇ ਵਿੱਚ, ਡਿਵੈਲਪਮੈਂਟ ਦੇ ਰੂਪ ਦੇ ਵਿੱਚ ਜੋ ਲੋਕਾਂ ਨੇ ਦੇਖੇ ਨੇ, ਅੱਜ ਦੋਨੋਂ ਹੀ ਪਾਰਟੀਆਂ ਦੇ ਸਾਡੇ ਭਰਾ, ਸਾਡੇ ਵੀਰ ਜਿਹੜੇ ਆ ਅਹਿਮ ਅਹੁਦਿਆਂ 'ਤੇ ਸੀਗੇ, ਚਾਹੇ ਭਾਰਤੀ ਜਨਤਾ ਪਾਰਟੀ ਸੀ, ਚਾਹੇ ਉਹ Congress ਸੀਗੀ, ਅੱਜ ਉਸ ਨੂੰ ਅਲਵਿਦਾ ਕਹਿ ਕੇ Aam Aadmi Party ਦਾ ਸੈਂਟਰ ਹਲਕੇ ਦੇ ਵਿੱਚ ਪਰਿਵਾਰ ਵੱਡਾ ਕਰਨ ਜਾ ਰਹੇ ਨੇ। ਔਰ ਖਾਸ ਤੌਰ 'ਤੇ ਮੈਂ ਸਾਡੇ ਹਲਕੇ ਦੇ ਐਮ ਐਲ ਏ ਸਤਿਕਾਰਯੋਗ ਮੇਰੇ ਛੋਟੇ ਭਾਈ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਜੋ ਅੱਜ ਸਾਰਾ ਸੰਗਠਨ, ਉਹਦੇ ਵਿੱਚ ਸਾਡੇ ਮੰਡਲ ਪ੍ਰਧਾਨ ਪ੍ਰਧਾਨ ਰਾਜੂ ਜੀ, ਗੁਰਪ੍ਰੀਤ ਜੀ, Congress ਤੋਂ ਲక్ష్ਮਣ ਦਾਸ ਜੀ ਔਰ ਤਕਰੀਬਨ ਉਹਨਾਂ ਦੇ ਸਾਥੀ ਦੋ ਤਿੰਨ ਵਾਰਡਾਂ ਤੋਂ ਉਹਨਾਂ ਨੂੰ ਅਲਵਿਦਾ ਕਹਿ ਕੇ ਅੱਜ ਸ਼ਾਮਲ ਹੋਣ ਜਾ ਰਹੇ ਨੇ।
ਲੋਕ ਇਨਸਾਫ ਪਾਰਟੀ ਤੋਂ ਵੀ ਛੱਡ ਕੇ ਆਏ ਨੇ ਬੰਦੇ, ਉਹ ਵੀ ਕਹਿ ਮੈਂ ਕਿਹਾ ਲੋਕ ਇਨਸਾਫ ਪਾਰਟੀ ਤੋਂ ਛੱਡ ਕੇ ਵੀ ਆਏ ਨੇ। ਤਰਲੋਕ ਸਿੰਘ ਲੋਕ ਇਨਸਾਫ ਪਾਰਟੀ,
ਮੈਂ ਮੁਬਾਰਕਬਾਦ ਦਿੰਦਾ।
ਲੋਕ ਲੋਕ ਭਲਾਈ ਪਾਰਟੀ ਤੋਂ,
ਔਰ ਲੋਕ ਭਲਾਈ ਪਾਰਟੀ ਤੋਂ ਵੀ ਪ੍ਰੈਸ਼ਰ ਸਾਹਿਬ ਦੱਸ ਰਹੇ, ਲੋਕ ਇਨਸਾਫ ਪਾਰਟੀ ਤੋਂ ਵੀ, ਔਰ ਤਕਰੀਬਨ ਇਹ ਜਿਹੜਾ ਪਰਿਵਾਰ ਵੱਡਾ ਹੋਣ ਜਾ ਰਿਹਾ ਉਹ ਸੰਕੇਤ ਦਿੰਦਾ ਕਿ ਆਉਣ ਵਾਲੀਆਂ ਕਾਰਪੋਰੇਸ਼ਨ ਚੋਣਾਂ ਦੇ ਵਿੱਚ Aam Aadmi Party ਦਾ ਹਾਊਸ ਬਣਨ ਜਾ ਰਿਹਾ ਔਰ Aam Aadmi Party ਦਾ ਜੋ ਵਜੂਦ ਹੈ ਉਹ ਲੋਕਾਂ ਦੇ ਵਿੱਚ ਹੈ ਕਿ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ।
ਲੋਕ ਲੋਕ ਇਨਸਾਫ ਪਾਰਟੀ ਤਰਲੋਕ।
ਲੋਕਾਂ ਨੇ ਇੱਕ ਸਵਾ ਸਾਲ ਪਹਿਲਾਂ ਇੱਕ ਬਦਲਾਅ ਕਰਕੇ Aam Aadmi Party ਨੂੰ ਮੌਕਾ ਦਿੱਤਾ ਸੀ, ਜਿਸ ਦੇ ਵਿੱਚ Punjab ਦੀ ਇੱਕ ਸੌ ਸਤਾਰਾਂ ਸੀਟਾਂ 'ਤੇ ਹੀ ਜੋ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਔਰ ਖਾਸ ਤੌਰ 'ਤੇ ਸਾਡੇ ਲੁਧਿਆਣੇ ਦੇ ਵਿੱਚ, ਚਾਹੇ ਨਾਰਥ ਹੋਵੇ, ਚਾਹੇ ਵੈਸਟ ਹੋਵੇ, ਚਾਹੇ ਸੈਂਟਰ ਹੋਵੇ, ਚਾਹੇ ਈਸਟ ਹੋਵੇ, ਚਾਹੇ ਸਾਊਥ ਹੋਵੇ, ਜਿੰਨੇ ਵੀ ਹਲਕੇ ਨੇ ਸਾਰਿਆਂ ਦੇ ਵਿੱਚ ਜੰਗੀ ਪੱਧਰ 'ਤੇ ਡਿਵੈਲਪਮੈਂਟ ਚੱਲ ਰਹੀ ਹੈ। ਕਿਉਂਕਿ ਰਵਾਇਤੀ ਪਾਰਟੀਆਂ ਕਿਹਾ ਕਰਦੀਆਂ ਸੀ ਕਿ Punjab ਸਰਕਾਰ ਕੋਲ ਖਜ਼ਾਨਾ ਨਹੀਂ, ਖਜ਼ਾਨਾ ਖਾਲੀ ਹੈ, ਇਹ ਜਿਹੜੀ ਵਰਡਿੰਗ ਹੈ ਇਹ ਉਹਨਾਂ 'ਤੇ ਸ਼ੋਭਦੀ ਸੀਗੀ, ਪਰ ਸਾਡੀ ਸਰਕਾਰ ਜਿਹੜੀ ਲੋਕਾਂ ਦੀ ਬਣਾਈ ਸਰਕਾਰ ਪਿਆਰ ਦੇ ਨਾਲ, ਉਸ ਵਿੱਚ ਨਾ ਤਾਂ ਖਜ਼ਾਨੇ ਦੀ ਕਮੀ ਹੈ ਅਤੇ ਨਾ ਹੀ ਕੋਈ ਕੰਮਾਂ ਦੀ ਵੱਲੋਂ ਕਮੀ ਹੈ। ਸਾਡੇ ਜਿੰਨੇ ਵੀ ਐਮ ਐਲ ਏ ਸਤਿਕਾਰਯੋਗ ਨੇ, ਸਾਰੀ ਮਿਹਨਤ ਦੇ ਨਾਲ, ਹਿੰਮਤ ਦੇ ਨਾਲ ਕੰਮ ਕਰ ਰਹੇ ਨੇ। ਉਸ ਦੀ ਰੂਪਰੇਖਾ ਨੂੰ ਦੇਖਦੇ ਹੋਏ ਅੱਜ ਸਾਡੇ ਜਿੰਨੇ ਵੀ ਸਾਥੀ, ਚਾਹੇ Congress, ਚਾਹੇ ਆਮ ਬੀਜੇਪੀ, ਚਾਹੇ ਲੋਕ ਇਨਸਾਫ ਪਾਰਟੀ ਨੂੰ ਛੱਡ ਕੇ ਸਾਡੇ ਦਰਮਿਆਨ ਆਏ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ, ਜੀ ਆਇਆਂ ਕਰਦੇ ਹਾਂ ਔਰ ਤਾਂ ਆਸ ਕਰਦੇ ਹਾਂ ਕਿ ਜਿੱਥੇ ਜਿੱਥੇ ਇਹਨਾਂ ਦੇ ਅਹੁਦੇ ਨੇ ਉਸੇ ਤਰ੍ਹਾਂ ਹੀ ਅਹੁਦੇ ਦੇ ਹਿਸਾਬ ਨਾਲ ਉਹਨਾਂ ਦਾ ਸਤਿਕਾਰ, ਉਹਨਾਂ ਨੂੰ ਪਿਆਰ ਦੇ ਕੇ, ਕਿਉਂਕਿ Aam Aadmi Party ਸਮੁੰਦਰ ਹੈ, ਇਹਦੇ ਵਿੱਚ ਹਰ ਵਰਗ ਸਮਾਇਆ ਹੋਇਆ। ਔਰ ਮੈਂ ਜਿੱਥੇ ਜੀ ਆਇਆਂ ਪਾਰਟੀ ਵੱਲੋਂ ਜੀ ਆਇਆਂ ਆਖਦਾ, ਉੱਥੇ ਮੈਂ ਮ- ਗੁਰਪ੍ਰੀਤ ਗੋਗੀ ਜੀ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਬੈਠੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਉਹਨਾਂ ਨੂੰ welcome ਕਰਨ, ਜੀ ਆਇਆਂ ਆਖਣ, ਕਿਉਂਕਿ ਪ੍ਰੈਸ਼ਰ ਸਾਹਿਬ ਦਾ ਹਲਕਾ ਸਾਡੇ 'ਚ ਜਿਵੇਂ ਕਹਿ ਸਕਦੇ ਹਾਂ ਕਿਸੇ ਦਾ ਕੋਈ ਫਰਕ ਤਾਂ ਹੈ ਨਹੀਂ। ਜਿੱਥੇ ਜਿੱਥੇ ਵੀ ਕੰਮ ਦੀ ਹੁੰਦੀ ਲੋੜ, ਅਸੀਂ ਇਕੱਠੇ ਰਲ ਕੇ ਡਟ ਕੇ ਲੋਕਾਂ ਦੀ ਹਿੱਤ ਵਾਸਤੇ, ਲੋਕਾਂ ਦੇ ਸਮਾਜ ਦੇ ਹਿੱਤ ਵਾਸਤੇ ਕੰਮ ਕਰਦੇ ਹਾਂ। ਮੈਂ ਹੁਣ ਗੁਰਪ੍ਰੀਤ ਜੀ ਗੋਗੀ ਜੀ ਨੂੰ ਕਹੂੰਗਾ ਕਿ ਸਾਰਿਆਂ ਨੂੰ ਮੁਬਾਰਕਬਾਦ ਦੇਣ ਔਰ ਉਸ ਤੋਂ ਬਾਅਦ ਜੁਆਇਨਿੰਗ ਹੋਏਗੀ ਔਰ ਪ੍ਰੈਸ਼ਰ ਸਾਹਿਬ ਦਾ ਸਾਰਿਆਂ ਦਾ ਧੰਨਵਾਦ ਵੀ ਕਰਨਗੇ।
ਦੋਨੋਂ ਭਰਾ ਐਮਐਲਏ ਸਾਹਿਬ ਬੱਗਾ ਜੀ ਤੇ ਪੱਪੀ ਜੀ, ਔਰ ਸਾਡੇ ਸਾਹਮਣੇ ਸਾਰੀ ਸਤਿਕਾਰਯੋਗ ਮੀਡੀਆ ਤੋਂ ਆਏ ਸਾਡੇ ਸਤਿਕਾਰਯੋਗ ਭਰਾ, ਔਰ ਅੱਜ ਸਾਡੇ ਪਰਿਵਾਰ ਦੇ ਵਿੱਚ ਬੜੇ ਜੋਸ਼ ਤੇ ਹੋਸ਼ੋ-ਹਵਾਸ ਦੇ ਵਿੱਚ ਬਿਨਾਂ ਕਿਸੇ ਦਬਾਅ ਤੋਂ ਜੋ ਇਹਨਾਂ ਨੇ ਸਾਡੀ ਕਾ- ਅ, ਆਪਣੇ Aam Aadmi Party ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, Aam Aadmi Party ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਔਰ ਖਾਸ ਕਰਕੇ ਮਾਨ ਸਾਹਿਬ ਦੇ ਜਿਸ ਤਰੀਕੇ ਨਾਲ ਉਹਨਾਂ ਦੇ ਅ, ਅੱਜ ਦੀ ਡੇਟ 'ਚ ਤੁਸੀਂ ਦੇਖੋ ਹਰ ਚੀਜ਼ ਉਹਨਾਂ ਨੇ ਟਰਾਂਸਪੇਰੈਂਸੀ ਦੇ ਨਾਲ ਅ, Punjab ਨੂੰ ਅੱਗੇ ਲਿਆਉਣ ਵਾਸਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਔਰ ਉਸੇ ਕੜੀ ਦੇ ਤਹਿਤ ਸਾਡੇ ਵੱਡੇ ਭਰਾ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਜੋ ਕੰਮ ਕੀਤੇ ਆਪਣੇ ਹਲਕੇ 'ਚ, ਉਸ ਤੋਂ ਪ੍ਰਭਾਵਿਤ ਹੋ ਕੇ ਇਹ ਜੋ ਸਾਡੇ ਭਰਾ ਗੁਰਪ੍ਰੀਤ ਜੀ ਤੇ ਲక్ష్ਮਣ ਜੀ ਤੇ ਹੋਰ ਇਹਨਾਂ ਦੇ ਸਾਰੇ ਸਾਥੀ ਜਿੰਨੇ ਵੀ ਸਤਿਕਾਰਯੋਗ ਆਏ ਨੇ, ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਇਹਨਾਂ ਨੂੰ ਇਸ ਚੀਜ਼ ਦੀ ਵੀ ਅਸੀਂ ਗਰੰਟੀ ਦਿੰਦੇ ਹਾਂ ਕਿ ਜਿਸ ਤਰੀਕੇ ਨਾਲ ਤੁਹਾਨੂੰ ਪੁਰਾਣੀਆਂ ਪਾਰਟੀਆਂ ਨੇ ਤੁਹਾਨੂੰ ਵਰਤਿਆ ਔਰ ਤੁਹਾਨੂੰ ਪੁੱਛਿਆ ਨਹੀਂ, ਤਾਂ ਹੀ ਤੁਸੀਂ ਬੰਦਾ ਅੱਕ ਕੇ ਆਉਂਦਾ ਨਾ, ਅਸੀਂ ਵੀ ਇੱਦਾਂ ਹੀ ਆਏ ਹਾਂ। ਤੇ ਇਸੇ ਤਰੀਕੇ ਨਾਲ ਤਕੜੇ ਹੋ ਕੇ ਆਪਾਂ ਇਹ ਜੋ Aam Aadmi Party ਦੀ ਸਰਕਾਰ ਆ, ਬੜੀ ਇੱਕ ਆਮ ਲੋਕਾਂ ਦੀ, ਆਮ ਘਰਾਂ ਦੇ ਲ- ਬੰਦਿਆਂ ਦੀ ਸਰਕਾਰ ਹੈਗੀ ਆ, ਜਿਹਦੇ 'ਚ ਕਿ ਹਰ ਵਰਗ ਦੇ ਅ, ਬੰਦੇ ਨੂੰ ਇੱਥੇ ਨਵਾਜਿਆ ਜਾਂਦਾ। ਕੋਈ ਇਹਦੇ 'ਚ ਅਸੀਂ ਜਾਤ ਪਾਤ ਜਾਂ ਕੋਈ ਦੀਨ ਧਰਮ ਜਾਂ ਇਹਦੇ 'ਚ ਕੋਈ ਨਹੀਂ ਹੈ, ਸਿਰਫ ਤੇ ਸਿਰਫ ਇਹਦੇ ਵਿੱਚ ਬੰਦੇ ਦੀ ਕੈਪੇਬਿਲਿਟੀ, ਬੰਦੇ ਦੇ ਕੰਮਾਂ ਦੀ ਮਿਆਰ, ਇਹ ਚੀਜ਼ਾਂ ਨੂੰ ਦੇਖ ਕੇ Aam Aadmi Party ਅੱਗੇ ਲੋਕਾਂ ਨੂੰ ਪ੍ਰਮੋਟ ਕਰਦੀ ਆ। ਉਸੇ ਕੜੀ ਦੇ ਤਹਿਤ ਜੋ ਅੱਜ ਸਾਡੇ ਸਤਿਕਾਰਯੋਗ ਭਰਾ ਸ਼ਾਮਲ ਹੋਏ ਨੇ, ਮੈਨੂੰ ਪੂਰੀ ਉਮੀਦ ਆ ਇਹ ਸਾਡੀ ਪਾਰਟੀ ਦਾ ਪੂਰਨ ਸਾਥ ਦੇਣਗੇ। ਆਉਣ ਵਾਲੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਸਾਡਾ ਡਟ ਕੇ ਸਾਡੇ ਨਾਲ ਖੜਨਗੇ ਔਰ ਜੋ ਇਹਨਾਂ ਦਾ ਬਣਦਾ ਹੱਕ ਆ ਉਹ ਇਹਨਾਂ ਨੂੰ ਬਿਲਕੁਲ ਦਿੱਤਾ ਜਾਏਗਾ, ਇਹਦੇ ਵਿੱਚ ਕੋਈ ਦੂਜੀ ਦੋ ਰਾਏ ਨਹੀਂ। ਤੇ ਇਹਦੇ ਨਾਲ ਨਾਲ ਹੀ ਮੈਂ ਫਿਰ ਤੋਂ ਸਾਰੇ ਆਏ ਹੋਏ ਦੋਸਤਾਂ ਦਾ, ਮਿੱਤਰਾਂ ਦਾ, ਜਿੰਨੀਆਂ ਵੀ ਪਾਰਟੀਆਂ ਤੋਂ ਆਏ ਨੇ, Congress ਤੋਂ ਆਏ ਨੇ, ਬੀਜੇਪੀ ਤੋਂ ਆਏ ਨੇ ਜਾਂ ਲੋਕ ਇਨਸਾਫ ਪਾਰਟੀ ਤੋਂ ਆਏ ਨੇ, ਸਾਰੇ ਹੀ ਭਰਾਵਾਂ ਦਾ ਅਸੀਂ ਇੱਥੇ ਆਇਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ ਸਾਰਾ ਸਾਰੇ ਸਾਡੇ ਮੀਡੀਆ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਤੁਸੀਂ ਇੱਥੇ ਆਪਣਾ ਵਡਮੁੱਲਾ ਟਾਈਮ ਕੱਢ ਕੇ ਇਹ ਸਾਰਾ ਸਾਡਾ ਜੋ ਪ੍ਰੋਗਰਾਮ ਆ ਉਹਨੂੰ ਤੁਸੀਂ ਸਫਲ ਬਣਾਉਣ ਦੇ ਵਿੱਚ ਪੂਰੇ ਤੁਸੀਂ ਸਾਡੀ ਅ, ਯੋਗਦਾਨ ਪਾ ਰਹੇ ਹੋ, ਇਸ ਚੀਜ਼ ਦਾ ਵੀ ਤੁਹਾਡਾ ਧੰਨਵਾਦ ਆ। ਜੈ ਹਿੰਦ।
ਆਫਿਸ ਖੁੱਲਾ, ਉੱਥੇ ਜਿਹੜਾ ਟੈਸਟ ਸੈਂਟਰ ਆ ਉੱਥੇ ਟੈਸਟ ਹੋਇਆ, ਲੋਕ ਆਮ ਲੋਕਾਂ ਨੂੰ ਸਹੂਲਤ ਨਹੀਂ ਮਿਲਦੀ। ਤੁਸੀਂ ਵੀ ਉਧਰ ਵੀ ਚੱਕਿਆ ਸੀ ਇਸ ਗੱਲ ਨੂੰ ਤੇ ਉੱਥੇ ਉਹਨਾਂ ਨੇ ਖੋਲ੍ਹਿਆ। ਅੱਜ ਸਿਰਫ ਉਸ ਗੱਲ ਨੂੰ ਕੋਈ ਅਖਬਾਰਾਂ 'ਚ ਖਬਰਾਂ ਲੱਗੀਆਂ, ਸ਼ਨੀਵਾਰ ਐਤਵਾਰ ਖੋਲ੍ਹਦਾ ਪੈਂਡਿੰਗ ਕਰਕੇ। ਆਮ ਦਿਨਾਂ 'ਚ ਲੋਕ ਉੱਥੇ ਅਪਰੂਵਲਾਂ ਨੂੰ ਤਰਸਦੇ ਪਏ ਨੇ। ਈਦ ਦੀ ਛੁੱਟੀ ਵਾਲੇ ਦਿਨ ਵੀ ਦੇਖੋ ਮੈਡਮ ਖੁਦ ਕੰਮ ਕਰਾ ਰਹੀ ਹੈ ਜੀ ਉੱਥੇ ਜਾ ਕੇ।
ਦੇਖੋ ਦੇਖੋ ਮੈਂ ਇਸ ਚੀਜ਼ ਨੂੰ ਬਿਲਕੁਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ। ਉਸ ਦਿਨ ਜੋ ਇਹਨਾਂ ਨੇ ਖੋਲ੍ਹਿਆ, ਛੁੱਟੀ ਵਾਲੇ ਦਿਨ ਕਿਸੇ ਵੀ ਆਈ ਪੀ ਨੂੰ ਇਹਨਾਂ ਨੇ ਟਰੀਟ ਕਰਨ ਵਾਸਤੇ ਖੋਲ੍ਹਿਆ ਸੀ ਤੇ ਇਹ ਚੀਜ਼ ਬਰਦਾਸ਼ਤ ਨਹੀਂ ਵੀ ਆਮ ਪਬਲਿਕ ਵਾਸਤੇ ਬੰਦ ਰਹਿਣ ਤੇ ਵੀ ਆਈ ਪੀ ਵਾਲੇ ਕਿਸੇ ਬੰਦੇ ਵਾ ਭਾਵੇਂ ਅਸੀਂ ਕੋਈ ਵੀ ਹੋਵੇ, ਉਹਦੇ ਲਈ ਛੁੱਟੀ ਵਾਲੇ ਦਿਨ ਵੀ ਕੋਈ ਆਫੀਸਰ ਇੱਦਾਂ ਦੀ ਨੈਗਲੀਜੈਂਸੀ ਕਰੂਗਾ ਤੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਨੀ ਕਰਨੀ ਹੈਗੀ ਹੈ। ਮੈਂ ਸੀ ਐਮ ਸਾਹਿਬ ਨੂੰ ਕੱਲ੍ਹ ਕਹਿ ਕੇ ਵੀ ਆਇਆ ਸੀ।
Thank you ਜੀ, thank you. ਇੱਕ ਮਿੰਟ ਬਈ।
ਮੈਂ Aam Aadmi Party ਦੀ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਖਾਸ ਕਰ ਖਾਸ ਤੌਰ ਤੇ ਸਾਡੇ ਹਲਕਾ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਬਹੁਤ ਹੀ ਸਤਿਕਾਰਯੋਗ ਐਮਐਲਏ ਮਦਨ ਲਾਲ ਬੱਗਾ ਜੀ, ਗੁਰਪ੍ਰੀਤ ਗੋਗੀ ਜੀ, ਸਮੁੱਚੀ ਜਿਹੜੀ Aam Aadmi Party ਦੀ ਟੀਮ ਹੈ, ਮੈਂ ਧੰਨਵਾਦ ਕਰਦਾ। ਔਰ ਇਹਨਾਂ ਦੀਆਂ ਪਾਰਟੀ ਦੀਆਂ ਜਿਹੜੀਆਂ Punjab ਦੇ ਵਿਕਾਸ ਤੇ ਸੈਂਟਰਲ ਦੀਆਂ ਜਿਹੜੀਆਂ ਹਲਕਾ ਸੈਂਟਰਲ ਦੇ ਵਿਕਾਸ ਦੇ ਜਿਹੜੀਆਂ ਨੀਤੀਆਂ ਨੇ ਸਾਡੀਆਂ, ਹਰੇਕ ਹਲਕੇ ਦੇ ਵਿੱਚ ਜਿੰਨੇ ਐਮਐਲਏ ਆ ਉਹ ਵਿਕਾਸ ਦਾ ਜਿਹੜਾ ਕੰਮ ਕਰ ਰਹੇ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ Punjab ਦੇ ਪ੍ਰਤੀ ਵਿਕਾਸ ਦੀਆਂ ਨੀਤੀਆਂ, ਇਹਨਾਂ ਨੂੰ ਦੇਖਦੇ ਹੋਏ ਅੱਜ ਮੈਂ ਆਪਣੀ ਸਮੁੱਚੀ ਟੀਮ ਦੇ ਨਾਲ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਮੇਰੇ ਨਾਲ ਮੇਰੇ ਮੰਡਲ ਦੇ ਜਿਹੜੇ ਆ ਵਾਈਸ ਪ੍ਰਧਾਨ ਨੇ, ਜਿਹੜੇ ਚਾਰ ਵਾਈਸ ਪ੍ਰਧਾਨ, ਔਰ ਸਾਡੇ ਬੀਸੀ ਮੋਰਚਾ ਤੋਂ ਮੋਰਚਾ ਦੇ ਪ੍ਰਧਾਨ ਦੀਪਕ ਬੱਲੂ ਜੀ ਉਹ ਵੀ, ਔਰ ਮਹਿਲਾ ਮੋਰਚਾ ਤੋਂ ਰਾਜਵੰਤ ਕੌਰ, ਸਮੁੱਚੀ ਮੇਰੀ ਜਿਹੜੀ ਸਾਰੀ ਟੀਮ ਹੈ ਔਰ ਬੂਥ ਪ੍ਰਧਾਨ ਸਾਰੇ ਹੀ ਤਕਰੀਬਨ ਤੀਹ ਤੋਂ ਪੈਂਤੀ ਜਣੇ ਜਿਹੜੇ ਆ ਮੰਡਲ ਦੇ ਵਿੱਚੋਂ ਅਸੀਂ ਇੱਥੇ ਅੱਜ ਜੁਆਇਨ ਕੀਤਾ ਆ।
ਵੈਰੀ
ਔਰ
ਸ਼੍ਰੀ ਅਸ਼ੋਕ ਪਰਾਸ਼ਰ ਪੱਪੀ।
ਚੁੱਪ।
ਔਰ ਜਿਹੜੀਆਂ ਇਹ ਨੀਤੀਆਂ ਨੂੰ ਦੇਖਦੇ ਹੋਏ ਜੋ ਵੀ Aam Aadmi Party ਨੇ ਵਾਅਦੇ ਕੀਤੇ ਆ ਉਹ ਪਹਿਲ ਦੇ ਆਧਾਰ ਤੇ ਉਹ ਪੂਰੇ ਕਰ ਰਹੀ ਹੈ। ਜੇ ਬਿਜਲੀ ਦਾ ਕਿਹਾ ਤੇ ਬਿਜਲੀ ਦਾ ਵਾਅਦਾ ਇਹਨਾਂ ਨੇ ਟਾਈਮ ਨਹੀਂ ਪੈਣ ਦਿੱਤਾ, ਨਾਲ ਦੀ ਨਾਲ ਹੀ ਪੂਰਾ ਕਰ ਦਿੱਤਾ। ਔਰ ਸਾਰੇ ਹੀ ਜਿਹੜੇ ਵਾਅਦੇ ਆ ਉਹ ਮਹੱਲਾ ਕਲੀਨਿਕ ਜਿਹੜੇ ਖੋਲ੍ਹੇ ਆ, ਜਿੱਥੇ ਲੋਕਾਂ ਨੂੰ ਕਾਫੀ ਜਿਹੜੀ ਸਹੂਲਤਾਂ ਮਿਲ ਰਹੀਆਂ ਨੇ।
ਮੁਹੱਲਾ ਕਲੀਨਿਕ ਪੰਜ ਸੌ ਅੱਸੀ।
ਔਰ ਇਹਨਾਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਅਸੀਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ। ਔਰ ਇਹ ਹਮੇਸ਼ਾ ਹੀ ਸਾਡੇ ਐਮਐਲਏ ਸਾਹਿਬ ਜਿਹੜੇ ਆ ਕਹਿੰਦੇ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਮੇਰੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਉਹ ਵਿਕਾਸ ਹੋ ਸਕੇ। ਤੇ ਅਸੀਂ ਆਪਣੀ ਟੀਮ ਵੱਲੋਂ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਵਿਕਾਸ ਦੀ ਜਿਹੜੀ ਲਹਿਰ ਨੂੰ ਉਹ ਰੁਕਣ ਨਹੀਂ ਦਿਆਂਗੇ ਅਸੀਂ।
ਵੈਰੀ।
ਔਰ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ Congress ਤੋਂ ਲక్ష్ਮਣ ਜੋਧੀਆ ਜੀ, ਜਿਹੜੇ Congress ਛੱਡ ਕੇ ਅਲਵਿਦਾ ਕਹਿ ਕੇ Aam Aadmi Party ਦੇ ਵਿੱਚ ਜੁਆਇਨ ਹੋਏ ਆ, ਔਰ ਇਹ Congress ਦੇ ਵਿੱਚ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਸੀਗੇ Congress ਕਮੇਟੀ ਦੇ। ਔਰ ਮੇਰੇ ਨਾਲ ਲਾਜਵਿੰਦਰ ਲਾਡੀ ਜੀ, ਰਾਮ ਸ਼ਰਮਾ ਜੀ, ਸਾਰੀ ਜਿਹੜੀ ਟੀਮ ਹੈ, ਜਗਮੋਹਨ ਹੋਣੀ, ਸਾਰੀ ਜਿਹੜੀ ਟੀਮ ਹੈ ਉਹ ਸ਼ਾਮਲ ਹੋਈ ਹੈ ਔਰ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਹੀ ਜਿਹੜਾ ਕੰਮ ਹੈ, ਵਿਕਾਸ ਦੇ ਜਿਹੜੇ ਕਾਰਜ ਹੈ ਉਹ ਚੱਲਦੇ ਰਹਿਣਗੇ ਤੇ ਜਿਹੜੀ ਜਨਹਿਤ ਲਈ ਜਿਹੜੀ ਸੇਵਾ ਹੈ ਸਾਡੀ ਉਹ ਜਾਰੀ ਰਹੇਗੀ।
ਮੈਨੂੰ
ਮੇਰਾ ਕਿਦਵਾਈ ਨਗਰ ਮੰਡਲ ਹੈ ਜੀ, ਕਿਦਵਾਈ ਨਗਰ ਮੰਡਲ।
ਸਰ, ਇੱਕ ਪੁੱਛ ਸੀ ਕਿ ਆਪਾਂ ਕਾਰਪੋਰੇਸ਼ਨ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ, ਕਦ ਤੱਕ ਹੋਣਗੇ?
ਪ੍ਰੈਸ਼ਰ ਨੂੰ ਵੀ ਮੈਨੂੰ ਪੁੱਛੋ
ਤੈਨੂੰ
ਕਹਿੰਦੇ ਬਰਸਾਤ ਥੋੜੀ ਹੋਣ ਨਾਲ ਇੰਨਾ ਦਿੱਕਤ ਆ ਗਈ ਜੀ, ਉਹਦੇ ਲਈ ਕੋਈ ਇੰਸਟਰਕਸ਼ਨਾਂ ਤੁਸੀਂ ਜਾਰੀ ਕਰ ਰਹੇ ਹੋ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ?
ਕਾਰ ਇਹ ਮੈਂ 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 ਤਰਸੇਮ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਇਹ ਹਰ ਵਾਰੀ ਹੁੰਦਾ ਹੈ, ਜਦੋਂ ਬਰਸਾਤ ਸਾਉਣ ਦੇ ਮਹੀਨੇ ਸਟਾਰਟ ਹੁੰਦੀ ਹੈ ਨਾ, ਕਿਤੇ ਨਾ ਕਿਤੇ ਕਿਤੇ ਰੋਡ ਜਾਲੀ ਬੰਦ ਹੈ ਜਾਂ ਕਿਤੇ ਪਾਣੀ ਦਾ ਨਿਕਾਸ ਦੀ ਕਮੀ ਹੁੰਦੀ ਹੈ। ਪਹਿਲੀ ਬਰਸਾਤ ਵਿੱਚ ਨੈਚੁਰਲੀ ਕਿਤੇ ਨਾ ਦਿੱਕਤ ਆਉਂਦੀ ਹੈ। ਔਰ ਤਕਰੀਬਨ ਇਸ ਵਾਰੀ ਤੁਸੀਂ ਦੇਖਿਆ ਹੋਣਾ, ਪਿਛਲਾ ਸਾਲ ਵੀ ਜਿਹੜਾ ਬਰਸਾਤ ਦਾ ਲੰਘਿਆ, ਸਰਕਾਰ ਬਣਨ ਤੋਂ ਬਾਅਦ ਸਾਡੇ ਕੋਲ ਇੱਕ ਮੇਨ ਬੁੱਢਾ ਨਾਲਾ, ਬੁੱਢਾ ਦਰਿਆ ਜਿਹਨੂੰ ਆਪਾਂ ਕਹਿੰਦੇ ਸੀ ਕਿਸੇ ਵੇਲੇ, ਉਹ ਉਹਦਾ ਇੱਕ ਬੂੰਦ ਪਾਣੀ ਵੀ ਅਸੀਂ ਬਾਹਰ ਨਹੀਂ ਜਾਣ ਦਿੱਤਾ। ਨਹੀਂ ਤਾਂ ਦੋਨੇ ਪਾਸੇ ਚਾਹੇ ਕੁੰਦਨਪੁਰੀ ਹੋਵੇ, ਉਹਦਾ ਨਾਲ ਡੁੰਮੜੀ ਵੀ ਰੱਖਿਆ ਸੀਗਾ, ਚਾਹੇ ਗੁਰੂ ਨਾਨਕਪੁਰਾ ਹੋਵੇ, ਚਾਹੇ ਉਪਕਾਰ ਨਗਰ ਹੋਵੇ, ਚਾਹੇ ਗੋਗੀ ਸਾਹਿਬ ਦਾ ਹਲਕਾ ਹੈਬੋਵਾਲ ਦੇ ਵਿੱਚ ਸਾਈਡ 'ਤੇ ਹੋਵੇ, ਅਸੀਂ ਇਸ ਵਾਰੀ ਕਿਸੇ ਪਾਣੀ ਕਿਤੇ ਬੂੰਦ ਪਾਣੀ ਨਹੀਂ ਜਾਣ ਦਿੱਤੀ। ਤੁਸੀਂ ਵੀ ਸਾਰਿਆਂ ਨੇ ਪ੍ਰੈਸ ਵਾਲਿਆਂ ਨੇ ਜਾ ਕੇ ਦੇਖਿਆ ਵੀ ਹੈ। ਔਰ ਇਸ ਵਾਰ ਵੀ ਪ੍ਰਭੂ ਕਿਰਪਾ ਕਰਨਗੇ ਤੇ ਸਾਰਿਆਂ ਦਾ ਬਚਾਅ ਹੋਏਗਾ। ਆਪਾਂ ਇੰਤਜ਼ਾਮ ਕੀਤਾ ਹੋਇਆ, ਕਿਤੇ ਕੋਈ ਦਿੱਕਤ ਨਹੀਂ। ਹਾਂ, ਕਈ ਜਗ੍ਹਾ ਪੋਕਟ ਹੈਗੀਆਂ ਨੇ ਜਿੱਥੇ ਪਾਣੀ ਦਾ ਨਿਕਾਸ ਨਹੀਂ ਹੁੰਦਾ, ਉਹ ਤੁਹਾਡੇ ਕਹਿਣ ਮੁਤਾਬਕ ਲੋਕਾਂ ਦੇ ਹਿੱਤ ਵਾਸਤੇ ਆਪਾਂ ਬਿਲਕੁਲ ਜੰਗੀ ਪੱਧਰ 'ਤੇ ਉਹਨੂੰ ਬਿਲਕੁਲ ਕਲੀਅਰ ਕਰ ਦੇਣਾ, ਕਿਉਂਕਿ ਸਵਾ ਸਾਲ ਹੋਇਆ, ਸਵਾ ਸਾਲ 'ਚ ਜਿੰਨਾ ਕੁਛ ਅਸੀਂ ਕਰ ਸਕਦੇ ਸੀ ਪੱਧਰ ਤੌਰ 'ਤੇ, ਯਕੀਨੀ ਤੌਰ 'ਤੇ ਅਸੀਂ ਕੰਮ ਕੀਤਾ। ਔਰ ਜਿੱਥੇ ਜਿੱਥੇ ਰੋਡ ਜਾਣੀਆਂ ਬੰਦ ਨੇ।
ਨਹੀਂ ਸਰ, ਪਹਿਲਾਂ ਹੀ ਕਿਹਾ ਗਿਆ ਸੀ ਵੀ ਮੀਂਹ ਜਿਹੜੇ ਨੇ ਪਹਿਲਾਂ ਪੈ ਸਕਦੇ ਨੇ, ਬ- ਜਿਹੜੀ ਮਾਨਸੂਨ ਤੋਂ ਪਹਿਲਾਂ ਮੀਂਹ ਆ ਸਕਦੇ ਨੇ, ਪਰ ਹੁਣ ਦੇਖਿਆ ਵੀ ਅੱਧੇ ਘੰਟਾ ਮੀਂਹ ਪੈਂਦਾ, ਪਾਣੀ ਪਾਣੀ ਹੋ ਜਾਂਦਾ ਜੀ ਪੌਸ਼ ਇਲਾਕੇ ਵੀ।
ਹਾਂਜੀ ਹਾਂਜੀ ਹਾਂ, ਇੱਕ ਮੈਂ ਉਸੇ ਗੱਲ ਤੇ ਆ ਰਿਹਾ, ਕਈ ਪੋਕਟਾਂ ਹੈਗੀਆਂ ਨੇ ਜਿਹਦੇ ਵਿੱਚ ਪਾਣ ਪਿਛਲੀਆਂ ਸਰਕਾਰਾਂ ਸਰਕਾਰਾਂ ਨੇ ਕੋਈ ਨਿਕਾਸ ਕੀਤਾ ਨਹੀਂ। ਜਿਸ ਤਰ੍ਹਾਂ ਢੋਲਿਆਂ ਚੌਂਕ ਲਾ ਲਓ, ਸਮਰਾਲਾ ਚੌਂਕ ਸਾਡੀ ਨਿਗਾਹ 'ਚ ਨੇ, ਉੱਥੇ ਅਸੀਂ ਸਾਰਾ ਇੰਤਜ਼ਾਮ ਕਰਕੇ ਸਾਰਾ ਇੱਕ ਤੁਸੀਂ ਆਉਣ ਵਾਲੇ ਟਾਈਮ ਦੇਖੋਗੇ ਤੁਹਾਨੂੰ ਅੱਛਾ ਚੇਂਜ ਨਜ਼ਰ ਆਊਗਾ।
ਬੱਗਾ ਜੀ, ਤੁਸੀਂ ਕਹਿ ਰਹੇ ਹੋ ਕਿ ਪੁਰਾਣੀ ਸਰਕਾਰਾਂ ਨੇ ਕੰਮ ਨਹੀਂ ਕੀਤਾ, ਪਰ ਪੁਰਾਣੀ ਸਰਕਾਰਾਂ ਦੇ ਨੁਮਾਇੰਦੇ ਕਹਿੰਦੇ ਨੇ ਕਿ ਅਸੀਂ ਕੰਮ ਸ਼ੁਰੂ ਕਰਾ ਗਏ, ਤੁਸੀਂ ਪੂਰਾ ਕਰਵਾ ਦਿਓ, ਉਹੀ ਬਹੁਤ ਵੱਡੀ ਗੱਲ ਹੈ।
ਮੈਂ ਇਸੇ ਗੱਲ ਤੇ ਤੁਹਾਨੂੰ ਮੈਂ ਕਹਿਣ ਲੱਗਾ ਸੀਗਾ, ਤੁਸੀਂ ਆਪ ਹੀ ਚੰਗਾ ਕੀਤਾ ਗੱਲ ਕਰਤੀ। ਦਸ ਸਾਲ ਅਕਾਲੀ ਦਲ ਨੇ ਰਾਜ ਕੀਤਾ, ਪੰਜ ਸਾਲ Congress ਨੇ ਰਾਜ ਕੀਤਾ, ਤੁਹਾਡੇ ਸਾਹਮਣੇ ਹੀ ਹੈ। ਹੁਣ ਉਹ ਕਈ ਵਾਰੀ ਬੈਠ ਕੇ ਸਾਡੇ ਮੈਂਬਰ ਸਾਹਿਬ, ਮੈਂਬਰ ਪਾਰਲੀਮੈਂਟ ਵੀ, ਸਾਡੇ ਜਿਹੜੇ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ ਐਮ ਐਲ ਏ ਸਾਹਿਬਾਨ, ਉਹਨੂੰ ਐਕਸ ਐਮ ਐਲ ਏ ਕਹਿ ਸਕਦੇ ਹਾਂ, ਉਹਨਾਂ ਨੇ ਵੀ ਬੜਾ ਕਿਹਾ। ਉਹਨਾਂ ਪੁੱਛੇ ਪੰਜ ਸਾਲ ਤੁਸੀਂ ਪੰਜ ਸਾਲ ਕੱਟ ਕੇ ਰਾਜ ਦੇ ਵਿੱਚ, ਪੁੱਛੋ ਕਿਤੇ ਵੀ ਤੁਸੀਂ ਕੰਮ ਕੀਤਾ? ਮੈਂ ਤੁਹਾਨੂੰ ਬੁੱਢੇ ਨਾਲੇ ਦਰਿਆ ਤੇ ਲੈ ਚੱਲਦਾ, ਹਜ਼ਾਰਾਂ ਕਰੋੜਾਂ ਰੁਪਏ ਦੇ ਪੱਥਰ ਲੱਗੇ ਹੋਏ ਆ। ਸੀ ਐਮ ਸਾਹਿਬ ਮਾਨਯੋਗ ਮੁੱਖ ਮੰਤਰੀ ਇੰਨੇ ਸੌ ਕਰੋੜ ਰੁਪਈਆ, ਪੱਥਰ ਦੀ ਕੀਮਤ ਕਿੰਨੀ? ਛੇ ਹਜ਼ਾਰ ਜਾਂ ਸੱਤ ਹਜ਼ਾਰ ਰੁਪਈਆ। ਇੱਕ ਇੱਟ ਲੱਗੀ ਦੇਖੀ ਦੇਖੀ ਕਦੀ ਪੰਜ ਸਾਲ ਦੇ ਵਿੱਚ? ਸਵਾ ਸਾਲ ਦੇ ਮੈਂ ਤੁਹਾਨੂੰ ਯਕੀਨ ਨਹੀਂ ਕਹਿ ਸਕਦਾ। ਹੁਣੇ ਆਪਾਂ ਚੱਲਦੇ ਹਾਂ, ਤੁਸੀਂ ਪੰਜ ਸਾਲ ਦਾ ਔਰ ਇੱਕ ਸਾਲ ਦਾ ਕੰਮ ਬਰਾਬਰ ਕੰਪੇਅਰ ਕਰ ਲਓ। ਜੇ ਨਹੀਂ ਹੋਏਗਾ ਤੇ ਜੋ ਸਰਕਾਰ ਜਾਂ ਪਬਲਿਕ ਡੰਡ ਲਾਏਗੀ ਅਸੀਂ ਭਰਨ ਨੂੰ ਤਿਆਰ ਹਾਂ। ਇੱਕ ਸਵਾ ਸਾਲ ਦੇ ਵਿੱਚ ਜਿਹੜੇ ਉਹਨਾਂ ਦੇ ਰੁਕੇ ਕੰਮ ਸਾਰੇ ਯਕੀਨੀ ਬਣਾਏ, ਉਸ ਤੋਂ ਬਾਅਦ ਵਰਕ ਆਰਡਰ ਕਰਾ ਕੇ ਨਵੇਂ ਸਿਰ ਤੋਂ ਤੁਹਾਨੂੰ ਡੇਟ ਵਾਈਜ਼ ਇੱਦਾਂ ਜਿਹੜੇ ਅਸੀਂ ਭਰਾ ਬੈਠੇ ਹਾਂ ਸ਼ਹਿਰ ਦੇ ਛੇ ਦੇ ਸੱਤ ਐਮ ਐਲ ਏ ਜੇ ਬੈਠਾਂਗੇ, ਇੱਕ ਇੱਕ ਡੇਟ ਦੇ ਨਾਲ ਤੁਹਾਨੂੰ ਦੱਸਾਂਗੇ ਇਸ ਤਰੀਕ ਨੂੰ ਅਸੀਂ ਐਸਟੀਮੇਟ ਪਾਸ ਕਰਾਇਆ, ਇਸ ਤਰੀਕ ਨੂੰ ਸਾਨੂੰ ਵਰਕ ਆਰਡਰ ਹੋਇਆ, ਇਸ ਡੇਟ ਨੂੰ ਅਸੀਂ ਕੰਮ ਕੰਪਲੀਟ ਕੀਤਾ। ਹੋਰ ਤਿੰਨ ਦੋ ਮਹੀਨੇ ਖੜ੍ਹ ਜਾਓ, ਤੁਹਾਡੇ ਸਾਹਮਣੇ ਤੁਹਾਡੀ ਪ੍ਰੈਸ ਦੇ ਨਾਲ ਬਿਠਾ ਕੇ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਵਿੱਚ ਪਾਰਦਰਸ਼ੀ ਲੈ ਕੇ ਆਵਾਂਗੇ।
ਸਰ, ਵੀਹ ਵੀਹ ਕਰੋੜ ਰੁਪਏ ਤੁਹਾਡਾ ਹਲਕਾ ਵਾਈਜ਼ ਆਇਆ ਪੈਸਾ, ਵੀਹ ਵੀਹ ਕਰੋੜ ਰੁਪਏ ਹਲਕਾ ਵਾਈਜ਼ ਪੈਸਾ ਆਇਆ ਲਗਾਨ ਵਜੋਂ ਜਿਹੜਾ ਆ ਰਿਹਾ ਹੈਗਾ, ਉਹਦੇ ਐਸਟੀਮੇਟਸ ਤਿਆਰ ਹੋ ਰਹੇ ਆ, ਬਟ ਕਈ ਰੋਡਸ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਕਿ ਬਿਲਕੁਲ ਸਾਫ਼ ਆ, ਉਹਨਾਂ ਦੇ ਐਸਟੀਮੇਟ ਫਿਰ ਵੀ ਤਿਆਰ ਹੋ।
ਹਾਂਜੀ ਆ ਆ ਰਿਹਾ ਜੀ, ਹਾਂ ਬਿਲਕੁਲ ਹੋ ਗਏ ਜੀ ਸਾਡੇ। ਨਹੀਂ, ਇਹਦੇ ਵਿੱਚ ਕੀ ਆ, ਅਸੀਂ ਦੁਬਾਰਾ ਤੋਂ ਚੈੱਕ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਇੱਕ ਵਾਰੀ ਐਸਟੀਮੇਟ ਉਹਨਾਂ ਤੋਂ ਬਣਵਾ ਲਏ। ਜਿਸ ਤਰ੍ਹਾਂ ਮੇਰੀ ਕੋਈ ਚੁਆਇਸ ਆ ਕਿ ਮੇਰੀ ਆ ਹੈਬੋਵਾਲ ਰੋਡ ਬਣਨੀ ਚਾਹੀਦੀ ਹੈ, ਬਣਨੀ ਚਾਹੀਦੀ ਹੈ ਨੈਚੁਰਲੀ, ਉਹਦੇ ਵਿੱਚ ਅਸੀਂ ਆਪ ਖੁਦ ਹੁਣ ਜਾ ਰਹੇ ਹਾਂ। ਪਹਿਲਾਂ ਅਸੀਂ ਐਸ ਡੀ ਓ ਤੋਂ, ਐਕਸੀਨਾਂ ਤੋਂ, ਸਾਰਾ ਜਈਆਂ ਤੋਂ ਬਣਵਾ ਲਿਆ। ਅਸੀਂ ਆਪਣੇ ਤੌਰ 'ਤੇ ਹੁਣ ਵੀ ਸਾਡੀ ਇਸ ਤੋਂ ਬਾਅਦ ਮੀਟਿੰਗ ਹੈਗੀ ਹੈ, ਸਾਢੇ ਤਿੰਨ ਸਾਢੇ ਤਿੰਨ ਵਜੇ ਮੈਡਮ ਕਮਿਸ਼ਨਰ ਨਾਲ ਅਸੀਂ ਬੈਠ ਕੇ ਸਾਰਾ ਦੇਖਾਂਗੇ ਕੀ ਆਕਾਰ ਬਣਾਇਆ, ਉਸ ਹਿਸਾਬ ਨਾਲ ਅਸੀਂ ਮਹੱਲੇ ਵਾਈਜ਼ ਲੋਕਾਂ ਦੀ ਡਿਮਾਂਡ ਦੇ ਨਾਲ ਲੈ ਕੇ ਜਾਵਾਂਗੇ। ਕਿਤੇ ਵੀ ਅਸੀਂ ਇਹ ਸਿਸਟਮ ਨਹੀਂ ਹੋਣ ਦੇਣਾ ਕਿ ਜਿਹਦੇ ਵਿੱਚ ਕੋਈ ਐਸਾ ਆਨਾਕਾਨੀ ਹੋਵੇ ਕਿ ਪਬਲਿਕ ਦਾ ਟੈਕਸ ਦਾ ਪੈਸਾ ਮਿਸਯੂਜ਼ ਹੋਵੇ। ਅਸੀਂ ਬਿਲਕੁਲ ਕਲੀਅਰ ਕਰਕੇ ਦੇਵਾਂਗੇ ਔਰ ਤੁਹਾਡੇ ਹਿੱਤ, ਮੈਂ ਤਦੇ ਕਹਿ ਰਿਹਾ, ਉਸ ਡੇਟ ਵਾਈਜ਼ ਤੁਹਾਡੇ ਸਾਹਮਣੇ ਰੱਖਾਂਗੇ, ਫਿਰ ਤੁਸੀਂ ਅੱਜ ਜਾ ਕੇ ਦੇਖਿਓ ਵੀ ਆਹ ਕੰਮ ਹੋਣ ਵਾਲਾ ਕਿ ਨਹੀਂ ਹੋਣ ਵਾਲਾ।
ਬੱਗਾ ਜੀ, ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਹਦਾਇਤ ਕੀਤੀ ਹੈ ਵੀ ਕੰਮ ਆਨਲਾਈਨ ਨੇ, ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਹਰ ਕੰਮ ਅਫਸਰ ਦੇ ਕੰਪਿਊਟਰ ਤੇ ਪਿਆ, ਕਲਿੱਕ ਕਰਨੀ ਆ। ਪਰ ਹਰ ਮਹਿਕਮੇ ਦੇ ਵਿੱਚ ਇੰਨੀ ਪੈਂਡੈਂਸੀ ਆ, ਚਾਹੇ ਗਲਾਡਾ, ਚਾਹੇ ਕਾਰਪੋਰੇਸ਼ਨ ਆ, ਚਾਹੇ ਆਰਟੀ ਆਫਿਸ ਆ, ਚਾਹੇ ਹੈਗਾ ਸੁਵਿਧਾ ਸੈਂਟਰ ਨੇ, ਉੱਥੇ ਅਫਸਰ ਕੰਮ ਨਹੀਂ ਕਰਦੇ, ਪਬਲਿਕ ਖੱਜਲ ਖੁਆਰ ਹੋ ਰਹੀ ਆ। ਸੁਵਿਧਾ ਸੈਂਟਰ ਖੁੱਲੇ ਜ਼ਰੂਰ ਰਹਿੰਦੇ ਨੇ ਪਰ ਕੰਮ ਨਹੀਂ ਹੁੰਦੇ। ਕਾਰਨ ਉਹਦੇ 'ਚ ਕੀ ਆ ਵੀ ਅਫਸਰ ਕਲਿੱਕ ਨਹੀਂ ਕਰਦੇ, ਦੋ ਵਜੇ ਤੱਕ ਹੁੰਦੇ ਨੇ। ਇੱਥੇ ਪੈਂਡੈਂਸੀ ਹਜ਼ਾਰਾਂ ਦੇ ਵਿੱਚ ਪਈ ਆ, ਉਹਦੇ ਲਈ ਕੁਝ ਕਰੋਗੇ? ਮੁੱਖ ਮੰਤਰੀ ਸਾਹਿਬ ਬਾਰ-ਬਾਰ ਇਹੀ ਕਹਿੰਦੇ ਨੇ ਵੀ ਲੋਕਾਂ ਦੀ ਖੱਜਲ ਖੁਆਰੀ, ਪਰ ਲੋਕਾਂ ਦੀ ਖੱਜਲ ਖੁਆਰੀ ਦਸ ਗੁਣਾ ਵਧੀ ਹੋਈ ਹੈ।
ਉਹਦੇ ਵਿੱਚ ਹਾਂ ਉਹਦੇ ਵਿੱਚ ਕੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਸੀਂ ਕੱਲ੍ਹ ਜਾ ਕੇ ਆਏ ਹਾਂ, ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ। ਮਾਨਯੋਗ ਗੁਰਪ੍ਰੀਤ ਗੋਗੀ ਜੀ ਸੀਗੇ ਔਰ ਬਾਕੀ ਕਈ ਐਮਐਲਏ ਹੋਰ ਵੀ ਸੀਗੇ ਆਏ ਹੋਏ। ਇੱਕ ਇੱਕ ਪੁਆਇੰਟ ਤੇ ਸਾਡੀ ਡਿਸਕਸ਼ਨ ਹੋਈ ਹੈ, ਇੱਕ ਇੱਕ ਪੁਆਇੰਟ ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ ਨਾ ਜਿਹੜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ ਰਿਪੋਰਟ।